ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਧੋ ਜਲ ਕੀ ਪਿਆਸ ਨ ਜਾਏ, ਜਲ ਮਹਿ ਅਗਨ ਉਠੀ ਅਧਿਕਾਏ। ਤੂੰ ਪਿੰਜਰ ਹਉ ਸੂਟਾ ਤੋਰ, ਜਮ ਮੰਝਾਰ ਕਹਾਂ ਕਰੇ ਮੋਰ। ਤੂੰ ਤਰਵਰ ਹਉ ਪੰਖੀ ਆਹੇ, ਮੰਦ ਭਾਗੀ ਤੇਰੋ ਦਰਸ਼ਨ ਨਾਹੇ। ਤੂੰ ਸਤਿਗੁਰ ਹਉ ਨਉ ਤਨ ਚੇਲਾ, ਕਹੈ ਕਬੀਰ ਮਿਲ ਅੰਤ ਕੀ ਬੇਲਾ। ਤੂੰ ਚਉ ਸੱਜਣ ਮੈਂਡਿਆ, ਡੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪੱਸੀ ਦੀਦਾਰ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਛਾਡੇ ਖੇਤ। ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨ ਕੀਜੇ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ।
ਉਹ ਕਹਿੰਦੇ ਵੀਹ ਪੱਚੀ ਮਿੰਟ ਲਾ ਲਓ, ਜ਼ਿਆਦਾ ਟਾਈਮ ਨਹੀਂ, ਠੀਕ ਹੈ ਜੀ।
ਹੋ ਸਭਨਾ ਕੇ ਰੇਨੁਕਾ, ਤੋ ਆਓ ਹਮਾਰੇ ਪਾਸ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਦੇ ਵਿੱਚ ਜੋ ਇਹ ਸਮਾਗਮ ਰਚੇ ਗਏ ਨੇ ਜੀ, ਆਓ, ਕਿਉਂਕਿ ਜਿਹੜਿਆਂ ਨੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਦਰਸ਼ਨ ਦੀਦਾਰੇ ਕੀਤੇ ਹੋਏ ਹੋਏ ਹੋਵਣ, ਬਾਬਾ ਦੀਪ ਸਿੰਘ ਜੀ ਵਰਗਿਆਂ ਨੇ, ਜਿਨ੍ਹਾਂ ਨੇ ਜੋ ਬਚਨ ਕੀਤੇ ਹੋਏ ਹੋਵਣ, ਜਿਹੜੇ ਸੂਰਬੀਰ ਬਚਨ ਕੇ ਬਲੀ ਨੇ, ਉਹਨਾਂ ਦੀਆਂ ਮਹਿਮਾ ਗਾਵਣ ਦੇ ਲਈ ਤੇ ਜ਼ਰੂਰ ਹੈ ਜੀ ਪਹਿਲਾਂ ਸਾਡਾ ਅੰਦਰ ਵੀ ਟਿਕਿਆ ਹੋਣਾ ਚਾਹੀਦਾ ਆ, ਗਾਵਣ ਵਾਲੇ ਦਾ ਵੀ ਟਿਕਿਆ ਹੋਣਾ ਚਾਹੀਦਾ ਆ ਤੇ ਸੁਣਨ ਵਾਲੇ ਦਾ ਵੀ ਅੰਦਰ ਟਿਕਿਆ ਹੋਣਾ ਚਾਹੀਦਾ ਜੀ, ਕਿਉਂਕਿ ਗੁਰੂ ਘਰ ਦੇ ਪਾਵਨ ਬਚਨ ਨੇ ਜੀ। ਕਿਉਂਕਿ ਇੱਥੇ ਕੇਵਲ ਤੇ ਕੇਵਲ ਸਰੀਰ ਕਰਕੇ ਹਾਜ਼ਰੀ ਪ੍ਰਵਾਨ ਨਹੀਂ ਹੁੰਦੀ, ਨਾਲ ਮਨ ਕਰਕੇ ਹਾਜ਼ਰੀ ਪ੍ਰਵਾਨ ਹੁੰਦੀ ਹੈ। ਜਿੱਥੇ ਆਪਾਂ ਸਰੀਰ ਕਰਕੇ ਜੁੜ ਬੈਠੇ ਹਾਂ ਨਾ ਜੀ, ਮਨ ਕਰਕੇ ਵੀ ਜੁੜ ਬੈਠਣ ਦਾ ਸਾਨੂੰ ਸੁਭਾਗ ਸਮਾਂ ਪ੍ਰਾਪਤ ਹੋਵੇ। ਆਓ ਸਾਰੇ ਗੁਰੂ ਘਰ ਦੇ ਵੱਲੋਂ ਬਖਸ਼ੀ ਹੋਈ ਫਤਿਹ ਦੇ ਨਾਲ ਪਹਿਲਾਂ ਸਾਂਝ ਪਾਈਏ ਜੀ, ਕਿਉਂਕਿ ਗੁਰੂ ਘਰ ਦੇ ਬਚਨ ਨੇ, ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਆਓ ਸਾਰੇ ਆਪਣੀ ਆਪਣੀ ਰਸਨਾ ਦੇ ਨਾਲ ਪਹਿਲਾਂ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦਵਾਨਾਂ ਦੇ ਕਥਨ ਨੇ, ਜਿਨ੍ਹਾਂ ਨੇ ਕੁਝ ਇਤਿਹਾਸ ਸਿਰਜਣਾ ਹੁੰਦਾ ਆ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਪੰਨਿਆਂ ਦੇ ਵਿੱਚ ਸਿਖਰਲੇ ਅੱਖਰਾਂ ਦੇ ਉੱਪਰ ਆਉਂਦਾ ਆ, ਤੇ ਜ਼ਰੂਰ ਹੈ ਇਹੋ ਜਿਹਿਆਂ ਨੂੰ ਮਹਾਪੁਰਸ਼ਾਂ ਨੂੰ ਆਉਣ ਦੇ ਲਈ ਜ਼ਰੂਰ ਕੋਈ ਨਾ ਕੋਈ ਕੁੱਖ ਵੀ ਪਹਿਲਾਂ ਚਾਹੀਦੀ ਹੁੰਦੀ ਹੈ। ਗਿਆਨੀ ਸੰਤ ਸਿੰਘ ਮਸਕੀਨ ਜੀ ਬੜੀ ਵਾਰ ਕਹਿੰਦੇ ਹੁੰਦੇ, ਕਹਿੰਦੇ ਕਈ ਵਾਰ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ ਪ੍ਰਕਾਸ਼ ਪਤਾ ਕਦੋਂ ਹੁੰਦਾ ਆ? ਮਾਤਾ ਗੁਜਰ ਕੌਰ ਜੀ ਤੇ ਗੁਰੂ ਤੇਗ ਬਹਾਦਰ ਪਿਤਾ ਜੀ ਦੇ ਗ੍ਰਹਿ ਦੇ ਵਿਖੇ ਆਨੰਦ ਕਾਰਜ ਤੋਂ ਤੀਹ ਸਾਲ ਦੇ ਮਗਰੋਂ।
ਕਿਉਂਕਿ ਜਿਨ੍ਹਾਂ ਨੇ ਇੱਥੇ ਆ ਕੇ ਸਰਬੰਸ ਨੂੰ ਕੁਰਬਾਨ ਕਰਨਾ ਹੈ, ਜਿਨ੍ਹਾਂ ਨੇ ਇੰਨੀਆਂ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਤੇ ਜ਼ਰੂਰ ਸੇ ਵੀ ਉਹ ਪਹਿਲਾਂ ਕੁੱਖ ਵੀ ਤਿਆਰ ਚਾਹੀਦੀ ਸੀ। ਤੇ ਬਿਲਕੁਲ ਬਾਬਾ ਦੀਪ ਸਿੰਘ ਜੀ ਦੇ ਵੀ ਪਿਤਾ ਭਗਤਾ ਜੀ, ਮਾਤਾ ਜਿਉਣੀ ਜੀ ਦੇ ਗ੍ਰਹਿ ਦੇ ਵਿਖੇ ਆਨੰਦ ਕਾਰਜ ਤੋਂ ਪੰਦਰਾਂ ਸਾਲ ਦੇ ਬਾਅਦ ਜਿਹੜਾ ਹੈ ਉਹਨਾਂ ਦਾ ਜਨਮ ਹੁੰਦਾ ਹੈ ਬਾਬਾ ਦੀਪ ਸਿੰਘ ਜੀ ਦਾ। ਤੇ ਗੁਰੂ ਤੇਗ ਬਹਾਦਰ ਪਿਤਾ ਜੀ ਦੇ ਸਿੱਖ ਨੇ, ਗੁਰੂ ਤੇਗ ਬਹਾਦਰ ਪਿਤਾ ਜੀ ਦੇ ਸਿੱਖ ਨੇ ਇਹ ਪਰਿਵਾਰ ਹਰ ਵੇਲੇ ਹੁਕਮ ਰਜਾ ਦੇ ਵਿੱਚ ਰਹਿਣ ਵਾਲੇ, ਕਿਉਂਕਿ ਸਿੱਖ ਨੂੰ ਬਣਦਾ ਹੀ ਇਹੋ ਹੈ, ਫੱਬਦਾ ਹੀ ਇਹੋ ਹੈ ਸਿੱਖ ਨੂੰ ਜੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਿਉਂਕਿ ਪਤਾ ਹੈ ਹਰ ਦਾਤਾ ਹੀ ਉਸ ਪਰਮਾਤਮਾ ਦੇ ਹੱਥ ਦੇ ਵਿੱਚ ਨੇ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਕਿਉਂਕਿ ਸਾਰੀਆਂ ਹੀ ਦਾਤਾਂ ਉਸ ਮਾਲਕ ਦੀਆਂ ਨੇ, ਉਸ ਮਾਲਕ ਦੇ ਹੱਥ ਦੇ ਵਿੱਚ ਨੇ। ਤੇ ਬਿਲਕੁਲ ਮਾਤਾ ਪਿਤਾ ਵੀ ਜੁੜੇ ਹੋਏ ਨੇ ਗੁਰੂ ਤੇਗ ਬਹਾਦਰ ਪਿਤਾ ਦੇ ਘਰ ਦੇ ਨਾਲ। ਤੇ ਕਹਿੰਦੇ ਜਦੋਂ ਜਿਹੜਾ ਹੈ ਇੱਕ ਵਾਰ ਕਹਿੰਦੇ ਪਿਤਾ ਜੀ ਇਸੇ ਤਰ੍ਹਾਂ ਹੀ ਗੰਨੇ ਨੂੰ ਪੀੜਦੇ ਪਏ ਸੀ, ਵੇਲਣਾ ਲੱਗਾ ਹੋਇਆ ਸੀ, ਤੇ ਬੜਾ ਚਿਰ ਇਸੇ ਤਰ੍ਹਾਂ ਹੀ ਬੈਠੇ ਰਹੇ। ਕਿਸੇ ਸਿੱਖ ਨੇ ਆ ਕੇ ਵੇਖਣਾ ਕੀਤਾ ਤੇ ਕਹਿਣਾ ਕੀਤਾ ਵੀ ਅਜੇ ਤੱਕ ਕੋਈ ਕੰਮ ਹੀ ਨਹੀਂ ਸ਼ੁਰੂ ਹੋਇਆ। ਤੇ ਜਦੋਂ ਪੁੱਛਣਾ ਕੀਤਾ ਨਾ, ਕਹਿੰਦੇ ਜੀ ਬੱਚੇ ਆਪਣੇ ਕਾਹਦੇ ਲਈ ਹੁੰਦੇ ਨੇ, ਬੱਚਿਆਂ ਨੂੰ ਬੁਲਾਓ। ਤੇ ਬੜੀ ਨਿਮਰਤਾ ਦੇ ਨਾਲ ਕਹਿਣਾ ਕੀਤਾ ਪਿਤਾ ਭਗਤਾ ਜੀ ਨੇ, ਕਹਿੰਦੇ ਜੀ ਇਹ ਦਾਤ ਅਜੇ ਪ੍ਰਾਪਤ ਨਹੀਂ ਹੋਈ, ਇਹ ਦਾਤ ਅਜੇ ਪ੍ਰਾਪਤ ਨਹੀਂ ਹੋਈ। ਤੇ ਕਹਿੰਦੇ ਵੀ ਬਿਲਕੁਲ ਫਿਰ ਜਿਹੜਾ ਸੀ ਅੰਦਰ ਗੁਰੂ ਤੇਗ ਬਹਾਦਰ ਪਿਤਾ ਜੀ ਦੇ ਨਾਲ ਜਦੋਂ ਦਰਸ਼ਨ ਕਰਨ ਗਏ ਨਾ, ਤੇ ਗੁਰੂ ਤੇਗ ਬਹਾਦਰ ਪਿਤਾ ਜੀ ਜਿਹੜੇ ਬਿਨ ਬੋਲਿਆਂ ਸਭ ਕੁਛ ਜਾਣਦਾ, ਜਿਹੜੇ ਬਿਨਾਂ ਬੋਲਿਆਂ ਜਾਣਦੇ ਨੇ, ਕਿਉਂਕਿ ਅੰਦਰ ਦੀ ਹਿਰਦਾ, ਅੰਦਰ ਦੀ ਵੇਦਨਾ, ਪੀੜਾ, ਆਪਾਂ ਤੇ ਬਚਨ ਵੀ ਪੜ੍ਹਦੇ ਹਾਂ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ। ਤੇ ਅੱਜ ਗੁਰੂ ਤੇਗ ਬਹਾਦਰ ਪਿਤਾ ਜੀ ਨੇ ਕਹਿ ਦਿੱਤਾ, ਕਹਿੰਦੇ ਭਗਤਾ ਜੀ ਅੰਦਰ ਕੋਈ ਨਾ ਕੋਈ ਗੱਲ ਲੈ ਕੇ ਆਏ ਜੇ ਤੇ ਜ਼ਰੂਰ ਗੱਲ ਕਰੋ। ਕਹਿੰਦੇ ਪਾਤਸ਼ਾਹ ਤੁਹਾਡੇ ਤੋਂ ਵੱਧ ਕੌਣ ਹੈ ਜੀ ਜਾਣੀ ਜਾਣ। ਤੇ ਕਹਿੰਦੇ ਤੁਹਾਡੇ ਗ੍ਰਹਿ ਦੇ ਵਿਖੇ ਬਾਲਕ ਦਾ ਜਨਮ ਹੋਵੇਗਾ, ਤੁਹਾਨੂੰ ਇਹ ਦਾਤ ਗੁਰੂ ਨਾਨਕ ਪਿਤਾ ਦੇ ਘਰੋਂ ਤਰੁੱਠ ਕੇ ਮਿਲੀ ਹੈ। ਤੇ ਨਾਂ ਰੱਖਿਆ ਜੀ, ਕਹਿੰਦੇ ਨਾਮ ਰੱਖਿਓ ਦੀਪਾ। ਵੇਖੋ ਪਹਿਲਾਂ ਹੀ ਜਿਹੜਾ ਕਹਿ ਦਿੱਤਾ ਵੀ ਨਾਮ ਰੱਖਿਓ ਦੀਪਾ। ਖਿਮਾ ਕਰਿਓ ਜੀ, ਗੁਰਬਾਣੀ ਦੇ ਅੰਦਰ ਨਾ ਜੀ ਪੁਰਾਤਨ ਨਾਵਾਂ ਦੇ ਵਿੱਚ ਵੀ ਬੜੇ ਬੜੇ ਡੂੰਘੇ ਅਰਥ ਹੁੰਦੇ ਸੀ। ਤੇ ਗੁਰਬਾਣੀ ਦੇ ਅੰਦਰ ਤੇ ਕਹਿ ਦਿੱਤਾ ਸਤਿਗੁਰ ਸ਼ਬਦ ਉਜਾਰੋ ਦੀਪਾ, ਕਿਉਂਕਿ ਦੀਪ ਦੇ ਵੀ ਬੜੇ ਬੜੇ ਡੂੰਘੇ ਅਰਥ ਨੇ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ।
ਤੇ ਵੇਖੋ ਦੀਵੇ ਦੇ ਬਾਰੇ ਤੇ ਇੱਥੋਂ ਤੱਕ ਵੀ ਆਉਂਦਾ ਹੈ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਹਨੇ ਚਾਨਣ ਉਹ ਸੋਖਿਆ, ਚੁੱਕਾ ਜਮ ਸਿਉ ਮੇਲ। ਜਿੱਥੇ ਆਪ ਮਾਤਾ ਪਿਤਾ ਜੁੜੇ ਹੋਏ ਸੀ, ਜਿੱਥੇ ਆਪ ਜੁੜੇ ਹੋਏ ਸੀ ਨਾ, ਤੇ ਕਹਿੰਦੇ ਉਸ ਵੇਲੇ ਨਾਲ ਹੀ ਜਿਹੜਾ ਸੀ ਘਰ ਦੇ ਵਿੱਚੋਂ ਗੁੜਤੀ ਮਿਲੀ। ਮਾਨੋ ਮਾਤਾ ਪਿਤਾ ਜੀ ਨੇ ਵੀ ਇਸ ਤਰ੍ਹਾਂ ਪ੍ਰਤਪਾਲਣਾ ਕੀਤੀ, ਭਾਵੇਂ ਵੇਖੋ ਇੰਨੀ ਦੇਰ ਦੇ ਬਾਅਦ ਦਾਤ ਪ੍ਰਾਪਤ ਹੋਈ ਹੈ ਨਾ, ਤੇ ਫਿਰ ਵੀ ਬੱਚੇ ਨੂੰ ਵੀ ਪਤਾ ਕੀ ਕਿਹੜੀਆਂ ਗੁੜਤੀਆਂ ਦੇ ਦੇ ਕੇ ਪਾਲਿਆ। ਵੀ ਨਿਮਕ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਬਿਲਕੁਲ ਜੀ, ਅਸੀਂ ਵੀ ਆਪਣੇ ਘਰਾਂ ਦੇ ਅੰਦਰ ਜੇ ਚਾਹੁੰਦੇ ਆ ਨਾ ਸਾਡੇ ਘਰਾਂ ਦੇ ਅੰਦਰ ਬੱਚੇ ਭਗਤ ਬਣਨ, ਇਹ ਕੋਈ ਨਾ ਕੋਈ ਦਾਨੀ ਪੁਰਸ਼ ਬਣਨ, ਕੋਈ ਚੰਗੇ ਇਨਸਾਨ ਬਣਨ, ਜੇ ਸੂਰਮੇ ਬਣਨ। ਤੇ ਜਿਨ੍ਹਾਂ ਨੇ ਰਾਮਾਇਣ ਲਿਖੀ ਨਾ ਕਵੀ ਤੁਲਸੀਦਾਸ ਜੀ, ਉਹਨਾਂ ਨੇ ਪਤਾ ਕੀ ਲਿਖਣਾ ਕੀਤਾ ਜੀ? ਕਹਿੰਦੇ ਐ ਜਨਮ ਦੇਵਣ ਵਾਲੀ ਮਾਂ, ਜੇ ਜਨਮ ਦੇਵਣ ਲੱਗੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੂੰ ਦਵੀਂ। ਜਨਨੀ ਜਣੇ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹਿ, ਕਾਹੇ ਗਵਾਵੇ ਨੂਰ। ਕਹਿੰਦੇ ਜੇ ਜਨਮ ਦੇਣਾ ਹੀ ਤਾਂ ਕਿਸੇ ਭਗਤ, ਕਿਸੇ ਦਾਨੀ ਨੂੰ, ਕਿਤੇ ਜਿਹੜਾ ਸੂਰਮੇ ਨੂੰ ਜਨਮ ਦਵੀਂ, ਜੇ ਤੂੰ ਜਨਮ ਦੇਣਾ ਚਾਹੁੰਦੀ ਹੈ ਤੇ। ਤੇ ਬਿਲਕੁਲ ਜੀ ਬਚਪਨ ਤੋਂ ਹੀ ਯਤਨ ਕਰਨਾ ਹੈ ਆਪਾਂ। ਵੇਖੋ ਘਰ ਦੇ ਅੰਦਰੋਂ ਹੀ ਮਾਤਾ ਪਿਤਾ ਦੇ ਵੱਲੋਂ ਗੁੜਤੀ ਮਿਲੀ ਬਾਬਾ ਦੀਪ ਸਿੰਘ ਜੀ ਨੂੰ ਨਾਮ ਦੀ। ਹਰ ਵੇਲੇ ਮਾਲਕ ਦਾ ਨਾਮ ਜਪਦੇ ਰਹਿਣਾ। ਜੋ ਘਰ ਦੇ ਅੰਦਰ ਜਿਹੋ ਜਿਹੇ ਮਾਤਾ ਪਿਤਾ ਦੇ ਅੰਦਰ ਸੰਸਕਾਰ ਹੁੰਦੇ ਨੇ ਨਾ, ਬੱਚਿਆਂ ਦੇ ਅੰਦਰ ਆਪਣੇ ਆਪ ਹੀ ਚਲੇ ਜਾਂਦੇ ਨੇ, ਬੱਚਿਆਂ ਦੇ ਅੰਦਰ ਆਪਣੇ ਆਪ ਹੀ ਚਲੇ ਜਾਂਦੇ ਨੇ ਉਹ ਸੰਸਕਾਰ। ਜੇ ਮਾਤਾ ਪਿਤਾ ਪਾਠ ਕਰਦੇ ਨੇ, ਮਾਲਕ ਨਾਲ ਜੁੜੇ ਨੇ, ਉਸੇ ਤਰ੍ਹਾਂ ਹੀ ਬੱਚੇ ਵੀ ਜੁੜ ਜਾਂਦੇ ਨੇ। ਹੁਣ ਮਾਤਾ ਪਿਤਾ ਜੁੜੇ ਸੀ, ਬਾਬਾ ਦੀਪ ਸਿੰਘ ਜੀ ਵੀ ਬਚਪਨ ਤੋਂ ਜੁੜ ਗਏ। ਤੇ ਜਦੋਂ ਹਰ ਵੇਲੇ ਇਹੋ ਹੀ ਕਹਿੰਦੇ ਰਹਿਣਾ, ਗੁਰੂ ਚਰਨੀ ਲੱਗਣਾ ਆ, ਗੁਰੂ ਚਰਨੀ ਲੱਗਣਾ ਆ। ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਆਨੰਦਪੁਰ ਸਾਹਿਬ ਦੇ ਵਿਖੇ ਦਰਸ਼ਨ ਕਰਨ ਆਏ ਮਾਤਾ ਪਿਤਾ ਜੀ ਦੇ ਨਾਲ ਬਾਬਾ ਦੀਪ ਸਿੰਘ ਜੀ, ਕਹਿੰਦੇ ਜਦੋਂ ਨਮਸਕਾਰ ਕੀਤੀ, ਕਹਿੰਦੇ ਪਤਾ ਨਹੀਂ ਅੰਦਰ ਨੂੰ ਕੀ ਧਰੂ ਪਈ, ਕੀ ਧਰੂ ਪਈ। ਇਤਿਹਾਸਕਾਰ ਕਹਿੰਦੇ ਨੇ ਤੇਰਾਂ ਕੁ ਸਾਲ ਦੀ ਆਰਜਾ ਹੋ ਚੁੱਕੀ ਸੀ। ਤੇ ਕਹਿੰਦੇ ਬਸ ਮੈਂ ਗੁਰੂ ਦੇ ਚਰਨਾਂ ਦੇ ਵਿੱਚ ਰਹਿਣਾ ਆ, ਬਸ ਮੈਂ ਤੇ ਗੁਰੂ ਦੇ ਚਰਨਾਂ ਦੇ ਵਿੱਚ ਹੀ ਰਹਿਣਾ ਹੈ, ਮੈਂ ਹੋਰ ਕਿਤੇ ਨਹੀਂ ਜਾਣਾ ਚਾਹੁੰਦਾ। ਤੇ ਮਾਤਾ ਪਿਤਾ ਵੀ ਵੇਖੋ ਗੁਰੂ ਪਿਤਾ ਦੇ ਪਾਸ ਛੱਡ ਕੇ ਆ ਗਏ। ਤੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਇਹੋ ਜਿਹੀ ਮਿਹਰ ਦੀ ਨਜ਼ਰ ਕੀਤੀ, ਇਹੋ ਜਿਹੀ ਮਿਹਰ ਦੀ ਨਜ਼ਰ ਕੀਤੀ। ਨਾਲ ਨਾਲ ਜਿੱਥੇ ਦੇਖੋ ਪਾਵਨ ਬਾਣੀ ਦੇ ਨਾਲ ਜੁੜੇ ਨੇ ਬਾਬਾ ਦੀਪ ਸਿੰਘ ਜੀ, ਨਾਲ ਹੀ ਕਹਿ ਦਿੱਤਾ ਤੁਸੀਂ ਲੰਗਰ ਦੇ ਵਿੱਚ ਬਰਤਨਾਂ ਨੂੰ ਮਾਂਜਣ ਦੀ ਸੇਵਾ ਕਰਨੀ ਹੈ। ਇੱਕ ਗੱਲ ਨੋਟ ਕਰਦੇ ਜਾਇਓ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਸਵਾਲ ਦਾ ਜਵਾਬ ਹੈ ਵੀ ਸੇਵਾ ਵੀ ਕਰਨੀ ਹੈ ਤੇ ਕਿਤਨਾ ਕਰਨੀ ਹੈ, ਐਸ ਭਾਵਨਾ ਦੇ ਨਾਲ ਸੇਵਾ ਕਰਨੀ ਹੈ ਵੀ ਗੁਰਸਿੱਖਾਂ ਅੰਦਰ ਸਤਿਗੁਰ ਵਰਤੇ। ਐਸ ਭਾਵਨਾ ਦੇ ਨਾਲ ਭਾਵੇਂ ਲੰਗਰ ਦੇ ਵਿੱਚ ਸੇਵਾ ਕਰੀਏ, ਚਾਹੇ ਕੜਾਹ ਪ੍ਰਸ਼ਾਦ ਦੀ, ਚਾਹੇ ਕਿਸੇ ਵੀ ਕਾਰਜ ਦੀ ਸੇਵਾ ਕਰੀਏ ਨਾ, ਵੀ ਇੱਥੇ ਆ ਕੇ ਗੁਰੂ ਦੇ ਸਿੱਖਾਂ ਨੇ ਬੈਠਣਾ ਆ, ਇਹਨਾਂ ਦੇ ਵਿੱਚ ਗੁਰੂ ਦੇ ਸਿੰਘਾਂ ਨੇ ਜਿਹੜਾ ਪ੍ਰਸ਼ਾਦਾ ਛਕਣਾ ਆ, ਗੁਰਸਿੱਖਾਂ ਅੰਦਰ ਸਤਿਗੁਰ ਵਰਤੇ। ਐਸ ਭਾਵਨਾ ਦੇ ਨਾਲ ਬਾਬਾ ਦੀਪ ਸਿੰਘ ਜੀ ਨੇ ਕਹਿੰਦੇ ਜੀ ਐ ਜਿਹੜਾ ਸੀ ਬਰਤਨਾਂ ਦੀ ਸੇਵਾ ਕਰਨੀ ਤੇ ਇੰਨਾ ਮਾਂਜਦੇ ਰਹਿਣਾ, ਇੰਨਾ ਮਾਂਜਦੇ ਰਹਿਣਾ, ਆਪਣਾ ਚਿਹਰਾ ਤੱਕਦੇ ਰਹਿਣਾ ਤੇ ਫਿਰ ਬਾਰ-ਬਾਰ ਮਾਂਜਦੇ ਰਹਿਣਾ। ਤੇ ਕਿਸੇ ਨੇ ਜੇ ਪੁੱਛਣਾ ਨਾ, ਦੀਪ ਸਿੰਘ ਕਿਉਂ ਬਾਰ-ਬਾਰ ਮਾਂਜੀ ਜਾਣਾ? ਕਹਿੰਦਾ ਜੀ ਅਜੇ ਮੇਰੇ ਇਹਦੇ ਬਰਤਨਾਂ ਦੇ ਵਿੱਚੋਂ ਮੇਰਾ ਹੀ ਮੁਖ ਨਜ਼ਰ ਆਉਂਦਾ ਹੈ, ਗੁਰੂ ਦਾ ਮੁਖ ਨਜ਼ਰ ਨਹੀਂ ਆਉਂਦਾ। ਅਜੇ ਗੁਰੂ ਦਾ ਮੁਖ ਨਜ਼ਰ ਨਹੀਂ ਆਉਂਦਾ, ਅਜੇ ਮੈਨੂੰ ਆਪਣਾ ਚਿਹਰਾ ਨਜ਼ਰ ਆਉਂਦਾ ਆ, ਇਸ ਕਰਕੇ ਮੈਂ ਤੇ ਗੁਰੂ ਦੇ ਦੀਦਾਰੇ ਕਰਨਾ ਚਾਹੁੰਦਾ ਆ, ਮੈਂ ਤੇ ਗੁਰੂ ਦੇ ਦੀਦਾਰੇ ਕਰਨਾ ਚਾਹੁੰਦਾ। ਇੱਕ ਗੱਲ ਇੱਥੇ ਜ਼ਰੂਰ ਇਤਿਹਾਸਕ ਪੰਨਾ ਥੋੜ੍ਹਾ ਜਿਹਾ ਹਟ ਕੇ ਮੈਂ ਜਾਣਾ ਚਾਹੁੰਦਾ ਜੀ। ਪੀਰ ਬੁੱਧੂ ਸ਼ਾਹ ਹੋਏ ਨੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਸਿੱਖ, ਜਿਨ੍ਹਾਂ ਨੇ ਭੰਗਾਣੀ ਦੇ ਯੁੱਧ ਦੇ ਵਿੱਚ ਉਹਨਾਂ ਦੇ ਪੁੱਤਰ, ਭਰਾ ਤੇ ਮੁਰੀਦ ਸ਼ਹੀਦ ਹੁੰਦੇ ਨੇ। ਤੇ ਅੱਜ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਨੂੰ ਪੁੱਤਰ ਸ਼ਹੀਦ, ਭਰਾ ਮੁਰੀਦ ਸ਼ਹੀਦ ਹੁੰਦੇ ਨੇ, ਤੇ ਜਦੋਂ ਆਉਣਾ ਕਰਦੇ ਨੇ ਨਾ, ਤੇ ਦੋਵੇਂ ਹੱਥ ਜੋੜਦੇ ਨੇ, ਦੋਵੇਂ ਹੱਥ ਜੋੜਦੇ ਨੇ। ਪਤਾ ਕੀ ਕਹਿੰਦੇ ਨੇ? ਕਹਿੰਦੇ ਪਾਤਸ਼ਾਹ ਆਪ ਜੀ ਦੇ ਪਾਵਨ ਬਚਨ ਨੇ, ਫੇਰ ਕਹਿ ਅੱਗੇ ਰੱਖੀਏ ਜਿਤ ਦਿਸੈ ਦਰਬਾਰ। ਕਹਿੰਦੇ ਪਾਤਸ਼ਾਹ ਮੈਂ ਹੁਣ ਇਹ ਨਹੀਂ ਚਾਹੁੰਦਾ ਮੈਂ ਜਦੋਂ ਤੁਹਾਡੇ ਦੀਦਾਰੇ ਕਰਨ ਆਵਾਂ ਮੇਰੇ ਪੁੱਤਰ ਸਾਹਮਣੇ ਆਵਣ, ਮੇਰੇ ਭਰਾ ਸਾਹਮਣੇ ਆਵਣ ਵੀ ਗੁਰੂ ਗੋਬਿੰਦ ਸਿੰਘ ਪਿਤਾ ਤੁਹਾਡੇ ਕਰਕੇ ਮੈਂ ਆਪਣੇ ਭਰਾ ਤੇ ਮੈਂ ਆਪਣੇ ਪੁੱਤਰ ਵਾਰੇ ਨੇ, ਮੈਂ ਆਪਣੇ ਮੁਰੀਦ ਸ਼ਹੀਦ ਕੀਤੇ ਨੇ। ਦਾਤਾ ਆ ਚੀਜ਼ਾਂ ਇਹ ਦਾਤਾ ਨਾ ਵਿੱਚ ਆਵਣ, ਜਦੋਂ ਵੀ ਮੈਂ ਤੁਹਾਡੇ ਦੀਦਾਰੇ ਕਰਨ ਆਉਣਾ ਆ, ਜਿਤਨਾ ਅੱਗੇ ਆਉਣਾ ਹੈ ਮੈਂ ਉਸੇ ਤਰ੍ਹਾਂ ਹੀ ਤੁਹਾਡੇ ਦੀਦਾਰੇ ਕਰਨ ਆਵਾਂ। ਤੇ ਗੁਰੂ ਗੋਬਿੰਦ ਸਿੰਘ ਪਿਤਾ ਨੇ ਕਹਿ ਦਿੱਤਾ ਸੀ, ਪੀਰ ਜੀ ਤੁਹਾਡੀ ਬਹੁਤ ਉੱਚੀ ਆਤਮਿਕ ਅਵਸਥਾ ਦੇ ਮਾਲਕ ਜੇ, ਤੁਹਾਨੂੰ ਉਸੇ ਤਰ੍ਹਾਂ ਹੀ ਦੀਦਾਰੇ ਹੁੰਦੇ ਰਹਿਣਗੇ। ਤੇ ਬਿਲਕੁਲ ਜੀ ਅਸੀਂ ਵੀ ਜਦੋਂ ਗੁਰੂ ਘਰ ਕੋਈ ਚੀਜ਼ ਭੇਟਾ ਕਰਦੇ ਆ ਨਾ, ਯਤਨ ਕਰਿਆ ਕਰੀਏ ਇਹ ਭੇਟਾਵਾਂ ਵਿੱਚ ਨਾ ਆਵਣ। ਜੇ ਉਹਦਾ ਦਰਬਾਰ ਦੇਖਣਾ ਚਾਹੁੰਦੇ ਆ, ਫੇਰ ਕੇ ਅੱਗੇ ਰੱਖੀਏ ਜਿੱਤ ਦਿਸੈ ਦਰਬਾਰ, ਤੇ ਉਹਦਾ ਘਰ ਤਦ ਨਜ਼ਰ ਆਵੇਗਾ ਜੇ ਇਹ ਸਾਡੀਆਂ ਪਦਾਰਥ, ਇਹ ਭੇਟਾਵਾਂ ਇਹ ਵਿੱਚ ਨਾ ਆਵਣ। ਕਿਉਂਕਿ ਅਸੀਂ ਕੀ ਦੇ ਸਕਦੇ ਹਾਂ ਮਾਲਕ ਦੇ ਘਰ ਦੇ ਵਿੱਚ ਜੀ।
ਅਸੀਂ ਕੀ ਦੇ ਸਕਦੇ ਹਾਂ? ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਕਿਉਂਕਿ ਸਮਾਂ ਮਿਲਿਆ ਵੀਹ ਕੁ ਮਿੰਟ ਦਾ ਹੈ ਜੀ, ਕਿਉਂਕਿ ਲੇਟ ਹੋ ਚੁੱਕੇ ਅਸੀਂ ਸਾਰੀ ਤਿਆਰੀ 'ਚ। ਫਿਰ ਵੀ ਚਲੋ ਆਪਾਂ ਜਿੰਨਾ ਕਮਾਲ, ਕਿਉਂਕਿ ਬਹੁਤ ਵੱਡਾ ਇਤਿਹਾਸ ਹੈ ਜੀ। ਹੁਣ ਅੰਦਾਜ਼ਾ ਲਾਈਏ ਜੀ ਕਿਤਨਾ ਛੋਟੀ ਜੀ ਵੇਖੋ ਜਿਹੜਾ ਹੈ ਬਚਪਨ ਤੋਂ ਹੀ ਉੱਥੇ ਰਹੇ, ਕਿਉਂਕਿ ਬੜੇ ਜਾਣੇ ਕਈ ਸਵਾਲ ਕਰਦੇ ਨੇ, ਜਦੋਂ ਜਿਹੜਾ ਚਮਕੌਰ ਦਾ ਜੰਗ ਹੋਇਆ ਬਾਬਾ ਦੀਪ ਸਿੰਘ ਜੀ ਕਿੱਥੇ ਸੀ? ਬੜੇ ਕਈ ਇਹੋ ਜਿਹੇ ਸਵਾਲ ਕਰਦੇ ਨੇ, ਬਾਬਾ ਦੀਪ ਸਿੰਘ ਜੀ ਕਿਤੇ ਨਜ਼ਰ ਨਹੀਂ ਆਉਂਦੇ। ਪਰ ਖਿਮਾ ਕਰਿਓ, ਇਤਿਹਾਸ ਦੇ ਪੰਨਿਆਂ ਨੂੰ ਕਿਤੇ ਵਾਚਦੇ ਜਾਈਏ। ਨਾਸਰਦੀਨ ਜਦੋਂ ਕਰਮ ਚੰਦ ਦੀ ਦੇਖੋ ਜਿਹੜਾ ਪੁੱਤਰ ਦਾ ਕਤਲ ਕਰਕੇ ਉਹਦੀ ਨਵ ਵਿਆਹੀ ਉਹਦੀ ਨੂੰਹ ਨੂੰ ਚੁੱਕ ਕੇ ਲੈ ਕੇ ਚਲੇ ਜਾਂਦੇ ਨੇ, ਉਹਦੀ ਨੂੰਹ ਨੂੰ ਉਹਦੀ ਧੀ ਨੂੰ ਚੁੱਕ ਕੇ ਲੈ ਜਾਂਦੇ ਨੇ, ਤੇ ਪਤਾ ਕਿੱਥੇ ਉਹ ਕਰਮ ਚੰਦ ਆਉਂਦਾ ਆ? ਬਾਬਾ ਦੀਪ ਸਿੰਘ ਜੀ ਦੇ ਪਾਸ, ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ। ਕਹਿੰਦਾ ਜੀ ਮੇਰੀ ਬੇਟੀ ਨੂੰ ਲੈ ਗਏ, ਮੇਰੀ ਨੂੰਹ ਨੂੰ ਲੈ ਗਏ, ਪੁੱਤਰ ਮੇਰੇ ਦਾ ਕਤਲ ਕਰ ਦਿੱਤਾ ਨਾਸਰਦੀਨ ਨੇ। ਤੇ ਬਾਬਾ ਦੀਪ ਸਿੰਘ ਜੀ ਉਸੇ ਵੇਲੇ ਸਿੱਖਾਂ ਨੂੰ ਨਾਲ ਲੈ ਕੇ ਜਾਂਦੇ ਨੇ। ਉਸੇ ਵੇਲੇ ਨਾਲ ਲੈ ਕੇ ਜਦੋਂ ਜਾਣਾ ਕਰਦੇ ਨੇ ਨਾ, ਤੇ ਜਦੋਂ ਛਡਾ ਕੇ ਲਿਆਉਂਦੇ ਨੇ ਤੇ ਕਹਿੰਦੇ ਉਸ ਵੇਲੇ ਕਰਮ ਚੰਦ ਨੂੰ ਕਹਿਣਾ ਕੀਤਾ, ਜਾਓ ਕਰਮ ਚੰਦ ਜੀ ਆਪਣੇ ਆਪਣੇ ਘਰਾਂ ਨੂੰ ਜਾਵੋ, ਜਾਓ। ਤੇ ਉਸ ਵੇਲੇ ਕਰਮ ਚੰਦ ਨੇ ਪਤਾ ਕੀ ਕਿਹਾ ਸੀ? ਕਹਿੰਦਾ ਜੀ ਬਾਬਾ ਜੀ ਕਿਹੜੇ ਜਿਹੜਾ ਇਹ ਘਰਾਂ ਦੀ ਗੱਲ ਕਰਦੇ ਜੇ, ਜਿੱਥੇ ਸਾਡੀਆਂ ਇੱਜ਼ਤਾਂ ਹੀ ਮਹਿਫੂਜ਼ ਨਹੀਂ। ਤੇ ਲੱਖੀ ਵਣਜਾਰ ਜੰਗਲ ਦੇ ਵਿੱਚ ਉੱਥੇ ਜਿਹੜਾ ਕਰਮ ਚੰਦ ਗਿਆ ਆਪਣੇ ਪਰਿਵਾਰ ਨੂੰ ਲੈ ਕੇ, ਆਪਣੀ ਧੀ ਨੂੰ ਤੇ ਆਪਣੀ ਨੂੰਹ ਨੂੰ ਸਿੱਖਾਂ ਦੇ ਨਾਲ ਵਿਆਹਿਆ, ਤੇ ਆਪ ਕਰਮ ਚੰਦ ਤੋਂ ਅੰਮ੍ਰਿਤ ਛਕ ਕੇ ਕਰਮ ਸਿੰਘ ਬਣਿਆ, ਆਪ ਕਰਮ ਸਿੰਘ ਬਣਿਆ। ਪਾ ਵੇਖ ਲਓ ਕਿੰਨਾ ਜੀਵਨ ਜਿਹੜਾ ਸੀ ਇਸ ਤਰ੍ਹਾਂ ਜਿਹੜਾ ਸੀ ਜੀ ਪ੍ਰਭਾਵਿਤ ਹੋ ਜਾਂਦਾ ਸੀ ਇੱਕ ਦੂਜੇ ਨੂੰ ਦੇਖਦਿਆਂ ਦੇਖਦਿਆਂ ਵੀ ਇੰਨੇ ਜੋ ਇਹ ਕਹਿੰਦੇ ਨੇ ਉਹੀ ਕੁਝ ਕਰਦੇ ਨੇ, ਕਿਉਂਕਿ ਗੁਰਬਾਣੀ ਦੇ ਪਾਵਨ ਬਚਨ ਨੇ ਜੀ। ਕਿਉਂਕਿ ਜਿੰਨਾ ਬਾਬਾ ਦੀਪ ਸਿੰਘ ਜੀ, ਜੇ ਮੈਂ ਰਾਤੀ ਵਿਚਾਰਾਂ ਦੀ ਸਾਂਝ ਪਾਉਂਦਾ ਪਿਆ ਸਾਂ, ਮੈਂ ਆਖਿਆ ਜੀ ਮੈਨੂੰ ਲੱਗਦਾ ਹੈ ਬਾਬਾ ਦੀਪ ਸਿੰਘ ਜੀ ਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਕੰਠ ਯਾਦ ਹੋਵੇਗਾ, ਕਿਉਂਕਿ ਜਿਨ੍ਹਾਂ ਨੇ ਗਿਆਰਾਂ ਸਾਲ ਦੀ ਮਿਹਨਤ ਦੇ ਨਾਲ ਚਾਰ ਮਹਾਰਾਜ ਦੇ ਸਰੂਪ ਹੱਥੀਂ ਲਿਖੇ ਹੋਏ ਹੋਏ ਹੋਵਣ, ਚਾਰ ਮਹਾਰਾਜ ਦੇ ਸਰੂਪ ਗਿਆਰਾਂ ਸਾਲ ਦੀ ਮਿਹਨਤ ਦੇ ਨਾਲ, ਤੇ ਕਿਉਂ ਨਹੀਂ ਉਹਨਾਂ ਨੂੰ ਸਾਰੀ ਪਾਵਨ ਬਾਣੀ ਕੰਠ ਹੋਵੇਗੀ। ਤੇ ਮੈਂ ਕਹਿੰਦਾ ਜੀ ਬਾਬਾ ਦੀਪ ਸਿੰਘ ਦਾ ਇੱਕ ਇੱਕ ਸਰੀਰ ਦਾ ਅੰਗ ਜਿਹੜਾ ਹੈ ਜੀ ਉਹ ਧੰਨਤਾ ਦੇ ਯੋਗ ਹੈ। ਉਹਨਾਂ ਦੇ ਹੱਥ ਧੰਨਤਾ ਦੇ ਯੋਗ, ਉਹਨਾਂ ਦੀ ਕਲਮ ਧੰਨਤਾ ਦੇ ਯੋਗ, ਉਹ ਕਾਗਜ਼ ਵੀ ਧੰਨਤਾ ਦੇ ਯੋਗ, ਉਹ ਸਿਆਹੀ ਵੀ ਧੰਨਤਾ ਦੇ ਯੋਗ। ਗੁਰੂ ਗ੍ਰੰਥ ਸਾਹਿਬ ਦੇ ਪਾਵਨ ਬਚਨ ਨੇ, ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਕਹਿੰਦੇ ਬਾਬਾ ਦੀਪ ਸਿੰਘ ਜੀ ਲਿਖਾਰੀ ਵੀ ਧੰਨਤਾ ਦੇ ਯੋਗ ਨੇ, ਜਿਨ੍ਹਾਂ ਨੇ ਚਾਰ ਮਹਾਰਾਜ ਦੇ ਸਰੂਪ ਆਪਣੇ ਹੱਥੀਂ ਲਿਖਣਾ ਕੀਤੇ ਜੀ।
ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਦੇ ਪਿਤਾ ਜੀ ਹੋਏ ਨੇ ਸਰਦਾਰ ਨਾਰਾਇਣ ਸਿੰਘ ਜੀ। ਕਹਿੰਦੇ ਉਹਨਾਂ ਨੂੰ ਸਾਰਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਕੰਠ ਯਾਦ ਸੀ। ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਦੇ ਮਹਾਨ ਕੋਸ਼ ਦੇ ਵਿੱਚ ਜ਼ਿਕਰ ਕੀਤਾ ਗਿਆ ਜੀ। ਤੇ ਵੇਖੋ ਉਹਨਾਂ ਨੇ ਜਿਹੜਾ ਹੈ, ਜੇ ਉਹਨਾਂ ਨੂੰ ਸਾਰੀ ਬਾਣੀ ਕੰਠ ਹੋ ਸਕਦੀ ਹੈ ਤੇ ਬਾਬਾ ਦੀਪ ਸਿੰਘ ਜੀ ਨੂੰ ਸਾਰੀ ਬਾਣੀ ਕੰਠ ਕਿਉਂ ਨਹੀਂ ਹੋ ਸਕਦੀ? ਤੇ ਜਦੋਂ ਦੇਖੋ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਆਉਣਾ ਕਰਦੇ ਨੇ ਨਾ, ਉੱਥੋਂ ਤੁਰਦੇ ਨੇ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੋਂ, ਜਦੋਂ ਆਉਣਾ ਕਰਦੇ ਨੇ ਤੇ ਉਸ ਵੇਲੇ ਬਸ ਇੱਕੋ ਹੀ ਗੱਲ ਕਰਦੇ ਨੇ, ਤੁਹਾਨੂੰ ਸਰਹੰਦ, ਤੁਹਾਨੂੰ ਚਮਕੌਰ ਦਾ ਵਾਸਤਾ ਜੇ। ਤੇ ਜਦੋਂ ਬਾਬਾ ਦੀਪ ਸਿੰਘ ਜੀ ਪਾਸ ਤੱਕ ਵੀ ਸੁਨੇਹਾ ਪਹੁੰਚਦਾ ਹੈ ਨਾ, ਤੇ ਬਾਬਾ ਦੀਪ ਸਿੰਘ ਜੀ ਉੱਥੇ ਬੜੀ ਬਹਾਦਰੀ ਦੇ ਨਾਲ ਜੰਗ ਦੇ ਵਿੱਚ ਲੜਨਾ ਕਰਦੇ ਨੇ। ਤੇ ਉੱਥੇ ਸਿੱਖ ਕੌਮ ਨੇ ਬਾਬਾ ਦੀਪ ਸਿੰਘ ਜੀ ਨੂੰ ਇੱਕ ਖਿਤਾਬ ਦਿੱਤਾ ਬਾਬਾ ਬੰਦਾ ਸਿੰਘ ਜੀ ਨੇ, ਪਤਾ ਕੀ ਜੀ? ਜਿੰਦਾ ਸ਼ਹੀਦ। ਜਿੰਦਾ ਸ਼ਹੀਦ ਦਾ ਜਿਹੜਾ ਉਹਨਾਂ ਨੂੰ ਖਿਤਾਬ ਦਿੱਤਾ, ਕਿਉਂਕਿ ਇੱਕ ਦੰਦ ਉਹਨਾਂ ਦਾ ਲੜਾਈ ਦੇ ਵਿੱਚ, ਜੰਗ ਦੇ ਵਿੱਚ ਲੜਦਿਆਂ ਲੜਦਿਆਂ ਹੋਇਆਂ ਜਿਹੜਾ ਸੀ ਉਹ ਟੁੱਟ ਗਿਆ ਸੀ, ਤੇ ਜਿੰਦਾ ਸ਼ਹੀਦ ਦਾ ਉਹਨਾਂ ਨੂੰ ਖਿਤਾਬ ਦਿੱਤਾ। ਤੇ ਇੱਕ ਯਤਨ ਕਰਦੇ ਜਾਈਏ, ਮੈਂ ਜ਼ਰੂਰ ਬੇਨਤੀ ਕਰਦਾ ਜਾਵਾਂ, ਜਿਨ੍ਹਾਂ ਬਾਬਾ ਦੀਪ ਸਿੰਘ ਜੀ ਦਾ ਆਪਾਂ ਜਨਮ ਦਿਹਾੜਾ ਮਨਾਉਂਦੇ ਪਏ ਆ ਨਾ ਜੀ, ਉਹਨਾਂ ਨੇ ਤੇ ਪਤਾ ਕੀ ਸੀ, ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਉਹਨਾਂ ਨੇ ਵੇਖ ਲਓ ਇਸ ਬਾਣੀ ਨਾਲ ਇੰਨਾ ਪਿਆਰ ਪਾਇਆ ਵੀ ਇੱਕ ਨਿਮਖ ਜਿੰਨਾ ਵੀ ਅੱਖ ਝਮਕਣ ਜਿੰਨਾ ਸਮਾਂ ਉਹ ਬਾਣੀ ਤੋਂ ਦੂਰ ਨਹੀਂ ਸੀ ਜਾਂਦੇ, ਉਹ ਬਾਣੀ ਤੋਂ ਦੂਰ ਨਹੀਂ ਸੀ ਜਾਂਦੇ, ਬਾਣੀ ਦੇ ਨਾਲ ਜੁੜੇ ਹੋਏ ਸੀ। ਯਤਨ ਕਰਨਾ ਹੈ ਆਪਾਂ, ਜੇ ਆਪਾਂ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਪਏ ਆ ਨਾ ਜੀ, ਉਹਨਾਂ ਦਾ ਪੁਰਬ ਮਨਾਉਂਦੇ ਪਏ ਆ, ਤੇ ਆਪਣੇ ਆਪਣੇ ਘਰਾਂ ਦੇ ਅੰਦਰ ਆਪਾਂ ਪਾਵਨ ਬਾਣੀ ਦੇ ਨਾਲ ਜੁੜ ਜਾਈਏ ਜੀ। ਇੱਕ ਖਿਮਾ ਕਰਿਓ, ਜਦੋਂ ਸਾਡੇ ਘਰਾਂ ਦੇ ਅੰਦਰ ਬੱਚੇ ਦਾ ਜਨਮ ਹੋ ਜਾਂਦਾ ਆ, ਉਸੇ ਵੇਲੇ ਹੀ ਉਹ ਪਤਾ ਕਿਹੜੀ ਸਿੱਖ ਕੌਮ ਦਾ ਵੇਖੋ ਹਿੱਸਾ ਬਣ ਜਾਂਦਾ ਆ। ਰੋਜ਼ਾਨਾ ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਉਹ ਐਸ ਸਿੱਖ ਕੌਮ ਦਾ ਹਿੱਸਾ ਬਣ ਜਾਂਦਾ ਹੈ ਜਦੋਂ ਸਿੱਖਾਂ ਦੇ ਘਰ ਦੇ ਵਿੱਚ ਉਹਦਾ ਜਨਮ ਹੋ ਜਾਂਦਾ ਆ। ਇੱਥੇ ਇੱਕ ਥੋੜਾ ਜਿਹਾ ਵਾਕਿਆ ਜ਼ਰੂਰ ਆਪ ਜੀ ਨਾਲ ਸਾਂਝਾ ਕਰਦਾ ਜਾਵਾਂ। ਭਾਈ ਸਾਹਿਬ ਭਾਈ ਮਣੀ ਸਿੰਘ ਜੀ, ਭਾਈ ਸਾਹਿਬ ਭਾਈ ਮਣੀ ਸਿੰਘ ਜੀ ਜਿਨ੍ਹਾਂ ਦਾ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਗਿਆ, ਤੇ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਨੂੰ ਇਹ ਦੇਖੋ ਦੂਸਰੇ ਜਿਹੜੇ ਨੇ ਲਿਖਾਰੀ ਨੇ ਭਾਈ ਮਣੀ ਸਿੰਘ ਜੀ, ਪਹਿਲੇ ਲਿਖਾਰੀ ਨੇ ਭਾਈ ਗੁਰਦਾਸ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਦੂਸਰੇ ਲਿਖਾਰੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਜਿਨ੍ਹਾਂ ਦੇ ਪਾਸੋਂ ਪਾਵਨ ਬਾਣੀ ਲਿਖਾਈ, ਉਹ ਹੈ ਭਾਈ ਮਣੀ ਸਿੰਘ ਜੀ। ਤੇ ਭਾਈ ਮਣੀ ਸਿੰਘ ਜੀ ਨੂੰ ਜਲਾਦ ਪਤਾ ਕੀ ਕਹਿੰਦਾ ਆ? ਉਹ ਕਹਿੰਦਾ, ਉਹ ਸਿੱਖਾ ਭਾਈ ਮਣੀ ਸਿਆਂ, ਇਹ ਬਾਰ-ਬਾਰ ਮਨੁੱਖਾ ਜਨਮ ਨਹੀਂ ਮਿਲਦਾ, ਮੈਂ ਤੁਹਾਡੀ ਬਾਣੀ ਦੇ ਵਿੱਚੋਂ ਜਾਣਿਆ ਆ। ਉਹ ਸਿੱਖਾ ਬਾਰ-ਬਾਰ ਮਨੁੱਖਾ ਜਨਮ ਨਹੀਂ ਮਿਲਦਾ, ਇਹ ਦੇਹੀ ਨਹੀਂ ਬਾਰ-ਬਾਰ ਮਿਲਦੀ, ਛੱਡ ਸਿੱਖੀ ਨੂੰ ਤੇ ਆ ਇਧਰਲੇ ਸਾਡੇ ਧਰਮ ਦੇ ਅੰਦਰ ਕਾਹਦੇ ਲਈ ਐਵੇਂ ਬੰਦ-ਬੰਦ ਕਟਵਾਉਂਦਾ ਪਿਆ ਆ? ਤੇ ਅੱਗੋਂ ਭਾਈ ਮਣੀ ਸਿੰਘ ਜੀ ਨੇ ਜਲਾਦ ਨੂੰ ਜਵਾਬ ਪਤਾ ਕੀ ਦਿੱਤਾ ਸੀ? ਕਹਿੰਦੇ, ਦੇਹੀ ਕਿਸ ਕੀ ਬਾਪਰੀ ਸਿੱਖੀ ਜੇ ਸਾਬਤ ਹੋਏ, ਦੇਹੀ ਤਾਂ ਆਵਣ ਜਾਵਣੀ ਸਿੱਖੀ ਅਲੱਭ ਕਬ ਹੋਏ। ਕਹਿੰਦੇ ਬਾਰ-ਬਾਰ ਭਲਿਆ ਸਿੱਖ ਘਰਾਣਿਆਂ ਦੇ ਅੰਦਰ ਜਨਮ ਤੇ ਨਹੀਂ ਨਾ ਮਿਲਣਾ, ਹੁਣ ਤੇ ਮਿਲਿਆ ਮੈਂ, ਪਰ ਸਿੱਖੀ ਨੂੰ ਅਜਾਈ ਕਿਉਂ ਜਾਣ ਦੇਵਾਂ? ਮੈਂ ਆਪਣਾ ਧਰਮ ਕਿਉਂ ਗਵਾਵਾਂ? ਮੈਂ ਆਪਣਾ ਧਰਮ ਨੂੰ ਛੱਡ ਕੇ ਕਿਉਂ ਕਿਸੇ ਹੋਰ ਧਰਮ ਨੂੰ ਅਪਣਾਵਾਂ? ਇਹ ਕੌਣ ਕਿਹਾ ਜੀ? ਜਿਨ੍ਹਾਂ ਨੇ ਜਿਨ੍ਹਾਂ ਨੂੰ ਬਾਣੀ ਦੀ ਸਮਝ ਪੈ ਗਈ। ਤੇ ਅੱਜ ਵੀ ਖਿਮਾ ਕਰੋ, ਜਿਹੜੇ ਮਾਲਕ ਦੇ ਨਾਮ ਦੇ ਨਾਲ ਜੁੜੇ ਹੋਏ ਨੇ ਨਾ, ਉਹ ਕਦੀ ਮਾਲਕ ਦਾ ਦਰ ਨਹੀਂ ਛੱਡਦੇ। ਛੱਡਦਾ ਪਤਾ ਮਾਲਕ ਦਾ ਦਰ ਕੌਣ ਹੈ ਜੀ? ਜਿਹੜੇ ਕੱਚੇ ਨੇ ਅਜੇ, ਜਿਹੜੇ ਕੱਚੇ ਨੇ। ਬਾਣੀ ਦੇ ਬਚਨ ਨੇ, ਰਤੇ ਸੇਈ ਜੇ ਮੁਖ ਨਾ ਮੁੜਨ, ਜਿੰਨੀ ਸਿੰਝਾਤਾ ਸਾਈਂ, ਝੜ ਝੜ ਪਾਉਂਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ। ਕਹਿੰਦੇ ਟੁੱਟਦੇ ਉਹੋ ਹੀ ਨੇ ਜਿਨ੍ਹਾਂ ਨੂੰ ਕਾਰ ਨਾ ਨਿਭਾਉਣੀ ਆਈ। ਤੇ ਜਿਨ੍ਹਾਂ ਨੂੰ ਕਾਰ ਨਿਭਾਉਣੀ ਆਉਂਦੀ ਨਾ, ਭਾਵੇਂ ਆਵੇ ਸੁੱਖ ਤੇ ਭਾਵੇਂ ਆਵੇ ਦੁੱਖ, ਤੇ ਖਿਮਾ ਕਰਿਓ, ਉਹ ਕਦੇ ਵੀ ਮਾਲਕ ਦੇ ਨਾਮ ਦੇ ਨਾਲੋਂ ਟੁੱਟਦੇ ਨਹੀਂ, ਉਹ ਤੇ ਜੁੜੇ ਰਹਿੰਦੇ ਨੇ। ਉਹ ਤੇ ਕਹਿੰਦੇ ਨੇ, ਜੇ ਸੁੱਖ ਦੇਹੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ। ਭਾਵੇਂ ਮਾਲਕ ਜੀ ਸੁੱਖ ਦਿਓ, ਭਾਵੇਂ ਤੁਸੀਂ ਦੁੱਖ ਦਿਓ, ਮੈਂ ਤੇ ਤੁਹਾਨੂੰ ਹੀ ਧਿਆਉਣਾ ਕਰਾਂਗਾ ਜੀ, ਕਿਉਂਕਿ ਸਮਾਂ ਸੀਮਤ ਹੈ। ਹੁਣ ਦੇਖੋ ਕਿਸ ਤਰ੍ਹਾਂ ਕਿਸ ਤਰ੍ਹਾਂ ਜੀ ਵੇਖੋ ਅਬਦਾਲੀ ਦਾ ਰਸਤਾ ਰੋਕਿਆ ਸਿੱਖਾਂ ਨੇ, ਕਾਬਲ ਤੋਂ ਤੁਰਿਆ, ਕਹਿੰਦਾ ਮੇਰਾ ਅੱਜ ਤੱਕ ਕਦੀ ਕਿਸੇ ਨੇ ਰਸਤਾ ਨਹੀਂ ਰੋਕਿਆ, ਕੌਣ ਨੇ? ਤੇ ਕਹਿੰਦੇ ਜੀ ਇਹ ਸਿੱਖ ਹੁੰਦੇ ਨੇ ਪੰਜਾਬ ਦੇ, ਇਹ ਸਿੱਖ ਨੇ, ਇਹਨਾਂ ਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ। ਇਹ ਚੜ੍ਹਦੀ ਕਲਾ ਦਾ ਦੇਖੋ ਪ੍ਰਤੀਕ। ਸਿੱਖ ਤੇ ਹਾਥੀ ਨੂੰ ਵੇਖ ਕੇ ਵੀ ਪਤਾ ਕੀ ਕਹਿੰਦੇ, ਕਿਤੇ ਜੰਗ ਦੇ ਵਿੱਚ ਮੁਗਲ ਹਾਥੀ ਲੈ ਕੇ ਆ ਜਾਂਦੇ ਨੇ, ਕਹਿੰਦੇ ਆਹ ਕੱਟਾ ਜਿਹਾ ਲਈ ਫਿਰਦੇ ਨੇ। ਤੇ ਉਹ ਕਹਿੰਦਾ ਅਸੀਂ ਹਾਥੀਆਂ ਦੀ ਫੌਜ ਲੈ ਕੇ ਆਏ, ਇਹ ਕੱਟਾ ਕਹਿੰਦੇ ਨੇ। ਉਹ ਕਹਿੰਦਾ ਜੀ ਇਹਨਾਂ ਦੀ ਚੜ੍ਹਦੀ ਕਲਾ ਦਾ ਸੂਚਕ ਹੈ, ਇਹ ਡਰ ਹੀ ਨਹੀਂ ਇਹਨਾਂ ਦੇ ਅੰਦਰ, ਭੈ ਹੀ ਕੋਈ ਨਹੀਂ ਇਹਨਾਂ ਦੇ ਅੰਦਰ, ਕਿਉਂਕਿ ਇਹ ਜਿਹੜੀ ਬਾਣੀ ਦੇ ਨਾਲ ਜੁੜੇ ਨੇ, ਇਹ ਤੇ ਨਿਰਭਉ ਜਪੇ ਸਗਲ ਭਉ ਮਿਟੇ, ਇਹ ਤੇ ਅੰਦਰੋਂ ਭੈ ਹੀ ਖਤਮ ਕਰ ਦਿੰਦੇ ਨੇ। ਕਹਿੰਦੇ ਇਹ ਤੇ ਮੌਤ ਨੂੰ ਮਖੌਲਾਂ ਕਰਦੇ ਨੇ। ਤੇ ਅਬਦਾਲੀ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ। ਤੇ ਕਹਿੰਦੇ ਉਸ ਵੇਲੇ ਜਦੋਂ ਜਿਹੜਾ ਹੈ ਬਾਬਾ ਜੀ ਨੂੰ ਪਤਾ ਚੱਲਦਾ ਆ, ਕਿਉਂਕਿ ਉਹਨਾਂ ਨੂੰ ਜਦੋਂ ਪਤਾ ਚੱਲਦਾ ਆ, ਕਿਉਂਕਿ ਹਰਮੰਦਰ ਸਿੱਖ ਦਾ ਹਿਰਦਾ ਹੈ ਜੀ, ਕਿਉਂਕਿ ਹਰਮੰਦਰ ਤੋਂ ਬਗੈਰ ਵੇਖੋ ਜਿੱਥੇ ਮਰਜ਼ੀ ਸਿੱਖ ਬੈਠਣ, ਹਰ ਰੋਜ਼ ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ ਜੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਤੇ ਕਹਿੰਦੇ ਜਦੋਂ ਬਾਬਾ ਜੀ ਨੂੰ ਪਤਾ ਚੱਲਦਾ ਹੈ ਨਾ, ਤੇ ਵੇਖੋ ਪ੍ਰਣ ਕਰਕੇ ਤੁਰਦੇ ਨੇ। ਇਤਿਹਾਸ ਦੇ ਵਿੱਚ ਜਿਨ੍ਹਾਂ ਦੋ ਜਾਣਿਆਂ ਨੇ ਜੋ ਪ੍ਰਣ ਕੀਤਾ ਉਹ ਪੂਰਾ ਹੋਇਆ ਜੀ, ਕਿਉਂਕਿ ਹਜੇ ਤੇ ਇਤਿਹਾਸ ਲੰਮੇਰਾ ਚੱਲ ਜਾਂਦਾ ਹੈ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਜੀ। ਭਾਈ ਤਾਰੂ ਸਿੰਘ ਜੀ ਨੇ ਵੀ ਪ੍ਰਣ ਕੀਤਾ ਸੀ, ਜ਼ਕਰੀਆ ਖਾਨ ਤੂੰ ਮੈਨੂੰ ਅੱਗੇ ਲਾ ਕੇ ਖੜਨਾ, ਮੈਂ ਤੈਨੂੰ ਆਪਣੀ ਜੁੱਤੀ ਦੇ ਨਾਲ ਅੱਗੇ ਲਾ ਕੇ ਖੜਨਾ ਹੈ, ਜਿਨ੍ਹਾਂ ਦਾ ਖੋਪਰ ਉਤਾਰਿਆ ਗਿਆ। ਤੇ ਬਾਬਾ ਦੀਪ ਸਿੰਘ ਜੀ ਨੇ ਵੀ ਪ੍ਰਣ ਕੀਤਾ ਸੀ ਵੀ ਇਹ ਮੇਰਾ ਸੀਸ ਉੱਥੇ ਲੱਗੇ ਜਿਨ੍ਹਾਂ ਦੀ ਮੈਂ ਗੁਰਧਾਮਾਂ ਦੀ ਬੇਅਦਬੀ ਦਾ ਬਦਲਾ ਲੈਵਣ ਲੱਗਾ ਹਾਂ, ਓਨਾ ਚਿਰ ਤੱਕ ਮੈਂ ਸ਼ਹੀਦ ਨਾ ਹੋਵਾਂ। ਦੇਖੋ ਜਿਹੜਾ ਇਹ ਲੜਦਿਆਂ ਲੜਦਿਆਂ ਉੱਥੇ ਪਹੁੰਚਦੇ ਨੇ ਤੇ ਬਾਬਾ ਦੀਪ ਸਿੰਘ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ ਗੁਰੂ ਰਾਮਦਾਸ ਪਿਤਾ, ਤੁਹਾਡੇ ਦਰ ਤੇ ਕੋਈ ਪਦਾਰਥਾਂ ਦੀਆਂ ਭੇਟਾਂ ਲੈ ਕੇ ਆਉਂਦਾ, ਕੋਈ ਕੋਈ ਲੈ ਕੇ ਆਉਂਦਾ, ਅੱਜ ਮੈਂ ਕੜਾਹ ਪ੍ਰਸ਼ਾਦ ਦੀ ਭੇਟਾ ਦੀ ਜਗ੍ਹਾ ਮੈਂ ਸੀਸ ਦੀ ਭੇਟਾ ਲੈ ਕੇ ਆਇਆ, ਇਹੋ ਹੀ ਪ੍ਰਵਾਨ ਕਰ ਲਿਓ ਜੀ, ਇਹੋ ਹੀ ਪ੍ਰਵਾਨ ਕਰ ਲਿਓ। ਤੇ ਇੱਕ ਵਿਦਵਾਨ ਨੇ ਬੜੀ ਸੁੰਦਰ ਗੱਲ ਜਿਹੜਾ ਲਿਖਣਾ ਕੀਤੀ, ਮੁਸਲਮਾਨ ਕਹਿੰਦਾ, ਉਹ ਕਹਿੰਦਾ ਉਹ ਸਿੱਖੋ, ਉਹ ਤੁਸੀਂ ਆਪਣੇ ਜਿਹੜੇ ਧਰਮ ਨੂੰ ਮੰਨਣ ਵਾਲੇ ਨੇ, ਜਿਹੜੇ ਗੁਰਧਾਮਾਂ ਦੀ ਖਾਤਰ ਸ਼ਹਾਦਤਾਂ ਦਿੰਦੇ ਨੇ, ਉਹਨਾਂ ਦਾ ਸੀਸ ਹਰਮੰਦਰ ਸਾਹਿਬ ਦੇ ਵਿੱਚ ਰੱਖਦੇ ਜੇ, ਤੇ ਜਿਹੜਾ ਸਾਡਾ ਮੱਸਾ ਰੰਗੜ ਸੀ ਉਹਦਾ ਵੀ ਸੀਸ ਤੁਸੀਂ ਹਰਮੰਦਰ ਸਾਹਿਬ ਵੱਢਿਆ, ਤੇ ਪਰ ਉਹਦਾ ਸਿਰ ਤੁਸੀਂ ਇਸ ਧਰਤੀ ਦੇ ਉੱਤੇ ਨਾ ਰਹਿਣ ਦਿੱਤਾ, ਬੀਕਾਨੇਰ ਰਾਜਸਥਾਨ ਦੇ ਜੰਗਲਾਂ ਦੇ ਵਿੱਚ ਲੈ ਗਏ ਹੋਏ। ਕਹਿੰਦੇ ਉਹ ਭਲਿਆ ਇਸੇ ਕਰਕੇ ਵੀ ਇਸੇ ਘਰ ਵੱਲ ਜਿਹੜਾ ਵੀ ਦੇਖਦਾ ਆ ਉਹਨੂੰ ਅਸੀਂ ਇੱਥੇ ਪੰਜਾਬ ਦੀ ਧਰਤੀ ਤੇ ਵੀ ਨਹੀਂ ਰਹਿਣ ਦਿੰਦੇ। ਤੇ ਕਹਿੰਦੇ ਜੀ ਉਸ ਵੇਲੇ ਵੇਖੋ ਬਾਬਾ ਦੀਪ ਸਿੰਘ ਜੀ ਅੱਜ ਵੀ ਉੱਥੇ ਨੇ ਜੀ। ਤੇ ਜਿਹੜਾ ਵੀ ਵੇਖੋ ਜੇ ਆਪਾਂ ਉਹਨਾਂ ਨਾਲ ਪਿਆਰ ਕਰਦੇ ਹਾਂ, ਯਤਨ ਕਰੀਏ ਜੇ ਸਭ ਪਾਵਨ ਬਾਣੀ ਦੇ ਨਾਲ ਜੁੜੀਏ ਜੀ ਵੱਧ ਤੋਂ ਵੱਧ ਜੀ। ਸੋ ਕੋਟਾਨ ਕੋਟ ਸ਼ੁਕਰ ਧੰਨਵਾਦ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ, ਸਾਰੇ ਪਰਿਵਾਰ ਦਾ, ਪ੍ਰਬੰਧਕਾਂ ਦਾ ਜੀ। ਬੜੇ ਨੌਜਵਾਨ ਵੀਰ ਜਿਹੜੇ ਨੇ ਬੜੇ ਚਾਅ ਦੇ ਨਾਲ ਜਿਹੜਾ ਆ ਸਾਰੇ ਕਾਰ ਵਿਹਾਰ ਕਰਦੇ ਪਏ ਨੇ, ਸਭ ਦੀਆਂ ਮਾਲਕ ਸੇਵਾਵਾਂ ਆਪਣੇ ਦਰ ਕਰ ਥਾਂ ਪਾਵਣ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ ਹੋਈਆਂ, ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ, ਸੰਗਤਾਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਨੇ ਜਲ ਪਾਣੀ ਛਕ ਲਿਆ ਜੀ, ਉਹ ਗੁਰੂ ਦੀ ਹਜ਼ੂਰੀ ਦੇ ਵਿੱਚ ਪਹੁੰਚਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।